ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਜੀ ਆਪਾਂ ਬਾਸਮਤੀ ਦਾ ਰੇਟ। ਤਰੀਕ ਅੱਜ ਹੈਗੀ 1 ਦਸੰਬਰ ਤੇ 2024। ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀ ਰੇਟ ਵਧਿਆ ਜਾਂ ਘਟਿਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੀ। ਪਹਿਲਾਂ ਗੱਲ ਕਰਦੇ ਹਾਂ ਆਪਾਂ ਕੋਟਕਪੂਰਾ ਮੰਡੀ ਦੀ। ਕੋਟਕਪੂਰਾ ਮੰਡੀ ਵਿੱਚ ਜਿਹੜੀ 11-21 ਦੀ ਬੋਲੀ ਹੋਈ ਆ, ਉਹ 3700 ਰੁਪਏ ਤੋਂ ਸ਼ੁਰੂ ਹੋ ਕੇ 4100 ਰੁਪਏ ਤੱਕ ਗਈ ਆ। ਜੇ ਗੱਲ ਕਰੀਏ 1885 ਦੀ, ਜਿਹੜੀ 1885 ਦੀ ਬੋਲੀ ਹੋਈ ਆ, 3400 ਰੁਪਏ ਤੋਂ ਸ਼ੁਰੂ ਹੋ ਕੇ 3700 ਤੇ 65 ਰੁਪਏ ਤੱਕ ਗਈ ਆ। 17-18 ਦੀ ਬੋਲੀ 3000 ਰੁਪਏ ਤੋਂ ਸ਼ੁਰੂ ਹੋ ਕੇ 3500 ਤੇ 65 ਰੁਪਏ ਤੱਕ ਗਈ ਆ। 1401 ਦੀ ਬੋਲੀ 2400 ਰੁਪਏ ਤੋਂ ਸ਼ੁਰੂ ਹੋ ਕੇ 3200 ਤੇ 60 ਰੁਪਏ ਤੱਕ ਗਈ ਆ। 1509 ਦੀ ਬੋਲੀ 2800 ਰੁਪਏ ਤੋਂ ਸ਼ੁਰੂ ਹੋ ਕੇ 3070 ਰੁਪਏ ਤੱਕ ਗਈ ਆ। 1886 ਦੀ ਬੋਲੀ 2800 ਰੁਪਏ ਤੋਂ ਸ਼ੁਰੂ ਹੋ ਕੇ 3080 ਰੁਪਏ ਤੱਕ ਗਈ ਆ ਤੇ PB1 ਦੀ 2700 ਰੁਪਏ ਤੋਂ ਸ਼ੁਰੂ ਹੋ ਕੇ 2850 ਰੁਪਏ ਤੱਕ ਗਈ ਆ। ਜੇ ਗੱਲ ਕਰੀਏ ਆਪਾਂ 1847 ਦੀ, 1847 ਦੀ ਬੋਲੀ 2600 ਰੁਪਏ ਤੋਂ ਸ਼ੁਰੂ ਹੋ ਕੇ 2800 ਤੇ 40 ਰੁਪਏ ਤੱਕ ਗਈ ਆ। ਸੁਪਰ 52 2725 ਤੱਕ ਗਈ ਆ। ਹੁਣ ਗੱਲ ਕਰਦੇ ਹਾਂ ਆਪਾਂ ਫਾਜ਼ਿਲਕਾ ਮੰਡੀ ਦੀ। ਫਾਜ਼ਿਲਕਾ ਮੰਡੀ ਜਿਹੜੀ 11-21 ਦੀ ਆ, ਉਹ 3800 ਤੇ 71 ਰੁਪਏ ਤੱਕ ਗਈ ਆ ਤੇ 1885 ਹੈ ਜਿਹੜੀ, ਉਹ 3600 ਤੇ 50 ਰੁਪਏ ਤੱਕ ਗਈ ਆ। 1509 ਆ ਜਿਹੜੀ, ਉਹ 2800 ਰੁਪਏ ਤੱਕ ਗਈ ਆ। ਰੇਟ ਜਿਹੜਾ ਮੰਦਾ ਰਿਹਾ। ਜੇ ਗੱਲ ਕਰੀਏ ਆਪਾਂ ਤਰਨਤਾਰਨ ਮੰਡੀ, ਤਰਨਤਾਰਨ ਮੰਡੀ ਦੀ ਜਿਹੜੀ 17-18 ਦੀ ਬੋਲੀ, ਉਹ 2800 ਰੁਪਏ ਤੋਂ ਸ਼ੁਰੂ ਹੋ ਕੇ 3600 ਤੇ 5 ਰੁਪਏ ਤੱਕ ਗਈ ਆ। 11-21 ਦੀ ਜਿਹੜੀ ਬੋਲੀ ਆ, ਉਹ 3200 ਰੁਪਏ ਤੋਂ ਸ਼ੁਰੂ ਹੋ ਕੇ 4025 ਰੁਪਏ ਤੱਕ ਗਈ ਆ। 1401 ਦੀ ਜਿਹੜੀ ਬੋਲੀ ਆ, ਉਹ 3000 ਰੁਪਏ ਤੋਂ ਸ਼ੁਰੂ ਹੋ ਕੇ 3300 ਤੇ 31 ਰੁਪਏ ਤੱਕ ਗਈ ਆ। 1509 ਦੀ ਜਿਹੜੀ ਬੋਲੀ ਆ, ਉਹ 2700 ਰੁਪਏ ਤੋਂ ਸ਼ੁਰੂ ਹੋ ਕੇ 3100 ਤੇ 92 ਰੁਪਏ ਤੱਕ ਗਈ ਆ। 1847 ਦੀ ਜਿਹੜੀ ਬੋਲੀ, ਉਹ 2550 ਰੁਪਏ ਤੋਂ ਸ਼ੁਰੂ ਹੋ ਕੇ 2900 ਤੇ 5 ਰੁਪਏ ਤੱਕ ਗਈ ਆ। ਹੁਣ ਜੇ ਗੱਲ ਕਰੀਏ ਆਪਾਂ ਸੁਨਾਮ ਮੰਡੀ ਦੀ, ਸੁਨਾਮ ਮੰਡੀ ਜਿਹੜੀ 1509 ਜਿਹੜੀ ਬਾਸਮਤੀ ਆ, ਉਹਦਾ ਜਿਹੜਾ ਰੇਟ ਆ 3000 ਤੇ 50 ਰੁਪਏ ਲੱਗਿਆ। 1401 ਜਿਹੜਾ 3300 ਤੇ 40 ਰੁਪਏ ਲੱਗਿਆ। 11-21 ਜਿਹੜੀ 4000 ਰੁਪਏ ਲੱਗੀ ਆ। ਹੁਣ ਗੱਲ ਕਰਦੇ ਹਾਂ ਆਪਾਂ ਤਰਨਤਾਰਨ ਮੰਡੀ ਦੀ। ਤਰਨਤਾਰਨ ਮੰਡੀ ਜਿਹੜੀ 17-18 2800 ਰੁਪਏ ਤੋਂ ਸ਼ੁਰੂ ਹੋ ਕੇ 3600 ਤੇ 5 ਰੁਪਏ ਤੱਕ ਗਈ ਆ। 11-21 ਜਿਹੜੀ 3200 ਰੁਪਏ ਤੋਂ ਸ਼ੁਰੂ ਹੋ ਕੇ 4025 ਰੁਪਏ ਤੱਕ ਗਈ ਆ। 1401 3000 ਰੁਪਏ ਤੋਂ ਸ਼ੁਰੂ ਹੋ ਕੇ 3300 ਤੇ 31 ਰੁਪਏ ਤੱਕ ਗਈ ਆ। 1509 2700 ਰੁਪਏ ਤੋਂ ਸ਼ੁਰੂ ਹੋ ਕੇ 3100 ਤੇ 92 ਰੁਪਏ ਤੱਕ ਗਈ ਆ। 1847 2550 ਰੁਪਏ ਤੋਂ ਸ਼ੁਰੂ ਹੋ ਕੇ 2900 ਤੇ 5 ਰੁਪਏ ਤੱਕ ਗਈ ਆ।
ਹੁਣ ਗੱਲ ਕਰਦੇ ਹਾਂ ਆਪਾਂ ਖੰਨਾ ਮੰਡੀ ਦੀ। ਖੰਨਾ ਮੰਡੀ ਦੀ 1121 ਜਿਹੜੀ ਆ ਉਹ 4000 ਰੁਪਏ ਤੱਕ ਗਈ ਆ। 1885 ਆ ਜਿਹੜੀ ਉਹ 3800 ਤੇ 50 ਰੁਪਏ ਤੱਕ ਗਈ ਆ। 1718 ਜਿਹੜੀ ਉਹ 3600 ਰੁਪਏ ਤੱਕ ਗਈ ਆ। 1847 ਹੈ ਜਿਹੜੀ ਉਹ 2900 ਰੁਪਏ ਤੱਕ ਗਈ ਆ। 1401 3325 ਤੱਕ। ਜੇ ਗੱਲ ਕਰੀਏ ਆਪਾਂ ਬਠਿੰਡਾ ਮੰਡੀ ਦੀ, ਬਠਿੰਡਾ ਮੰਡੀ ਜੇ 1718 ਉਹ 3000 ਰੁਪਏ ਤੋਂ ਸ਼ੁਰੂ ਹੋ ਕੇ 3300 ਤੇ 40 ਰੁਪਈਆਂ ਤੱਕ ਵਿਕੀ ਆ ਤੇ 1847 2600 ਤੇ 40 ਰੁਪਈਆਂ ਤੱਕ ਵਿਕੀ ਆ।
ਆਪਾਂ ਜਿਹੜੇ ਰੇਟ ਦੱਸੇ ਆ, ਇਹ 30 ਨਵੰਬਰ ਨੂੰ ਜਿਹੜੀ ਬੋਲੀ ਹੋਈ ਆ ਉਹਦੇ ਰੇਟ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।